ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਹੈ, kabaddi ਪ੍ਰਮੋਟਰ rana balachoriya ਕਤਲ ਮਾਮਲੇ 'ਚ police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਤਲकांਡ ਦੇ ਮੁੱਖ ਸ਼ੂਟਰ ਗੈਂਗਸਟਰ ਕਰਨ ਦੇ ਐਨਕਾਊਂਟਰ ਦੇ ਵਿੱਚ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਗੈਂਗਸਟਰ ਕਰਨ ਦੇਰ ਰਾਤ police ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਛਾਤੀ ਵਿੱਚ ਦਰਦ ਹੋਣ ਦਾ ਬਹਾਨਾ ਲਗਾਇਆ। ਇਸੇ ਦੌਰਾਨ ਉਸ ਨੇ police ਦੀ ਕਸਟਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ police ਅਤੇ ਮੁਲਜ਼ਮ ਵਿਚਾਲੇ ਕ੍ਰਾਸ ਫਾਇਰਿੰਗ ਹੋਈ। ਜਵਾਬੀ ਕਾਰਵਾਈ ਕਰਦਿਆਂ police ਨੇ ਗੋਲੀਆਂ ਚਲਾਈਆਂ, ਜਿਸ ਵਿੱਚ ਗੈਂਗਸਟਰ ਕਰਨ ਮਾਰਿਆ ਗਿਆ। ਦੱਸ ਦਈਏ ਕਿ 15 ਦਸੰਬਰ 2025 ਨੂੰ mohali ਦੇ sohana ਦੇ ਵਿੱਚ kabaddi ਟੂਰਨਾਮੈਂਟ ਦੌਰਾਨ kabaddi ਪ੍ਰਮੋਟਰ rana balachoriya ਨੂੰ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। rana ਦਾ ਅਸਲੀ ਨਾਮ ਕਮਰ ਦਿੱਗਵਿਜੇ rana ਸੀ, ਪਰ kabaddi ਜਗਤ ਵਿੱਚ ਉਹ rana balachoriya ਦੇ ਨਾਮ ਨਾਲ ਮਸ਼ਹੂਰ ਸੀ। ਖਾਸ ਗੱਲ ਇਹ ਹੈ ਕਿ ਕਤਲ ਤੋਂ ਕੇਵਲ 10 ਦਿਨ ਪਹਿਲਾਂ ਹੀ rana balachoriya ਦਾ ਵਿਆਹ ਹੋਇਆ ਸੀ, ਜਿਸ ਕਾਰਨ ਇਸ ਘਟਨਾ ਨੇ ਸੂਬੇ ਭਰ ਦੇ ਵਿੱਚ ਸੋਗ ਦੀ ਲਹਿਰ ਦੌੜਾ ਦਿੱਤੀ ਸੀ। ਪਰ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ rana balachoriya ਦੇ ਕਤਲ ਕਰਨ ਵਾਲੇ ਸ਼ੂਟਰ ਦਾ ਐਨਕਾਊਂਟਰ ਕਰ ਦਿੱਤਾ ਗਿਆ। ਐਨਕਾਊਂਟਰ ਦੇ ਵਿੱਚ ਇਹ ਸ਼ੂਟਰ ਢੇਰ ਹੋ ਗਿਆ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। kabaddi ਦੇ ਨਾਲ ਨਾਲ rana ਨੂੰ ਪੰਜਾਬੀ ਗਾਣਿਆਂ ਦੇ ਵਿੱਚ ਮਾਡਲਿੰਗ ਕਰਨ ਦਾ ਵੀ ਸ਼ੌਂਕ ਸੀ। ਉਹ ਲੰਮੇ ਸਮੇਂ ਤੋਂ kabaddi ਦੇ ਪ੍ਰਮੋਟਰ ਵਜੋਂ ਸਰਗਰਮ ਸੀ ਅਤੇ ਸ਼ੱਕਰਪੁਰੀਆ ਨਾਮ ਦੀ ਆਪਣੀ kabaddi ਟੀਮ ਤਿਆਰ ਕਰਕੇ punjab ਭਰ ਦੇ ਵੱਖ-ਵੱਖ ਖੇਡ ਮੁਕਾਬਲਿਆਂ ਵਿੱਚ ਲੈ ਕੇ ਜਾਂਦਾ ਸੀ।
ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ rana balachoriya ਮਰਡਰ ਕੇਸ ਸੀਗਾ, ਉਹਦੇ 'ਚ ਜਿਹੜੇ ਤਿੰਨ ਅਕਿਊਜ਼ਡ ਫੜੇ ਹੋਏ ਸੀਗੇ, ਉਹਨਾਂ ਚੋਂ ਇੱਕ ਜਿਹੜਾ ਅਕਿਊਜ਼ ਸੀਗਾ ਕਰਨ ਪਾਠਕ ਇਲੀਆਸ ਕਰਨ ਡਿਫਾਲਟਰ, ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਨਾ ਜੀ ਪਿਛਲਿਆਂ ਤੋਂ CIA ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਿਕਿਉਰਿਟੀ ਰੀਜ਼ਨ ਔਰ ਅੱਗੇ ਇਨਵੈਸਟੀਗੇਸ਼ਨ ਕਰਨ ਦੇ ਲਈ। ਕੱਲ ਰਾਤ ਦਾ ਸਮਾਂ ਸੀ ਜਦੋਂ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਟ ਪੇਨਸ ਹੋ ਰਹੀ ਹੈ, ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ, ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇਬਾਜ਼ੀ ਕੀਤੀ, ਉੱਥੇ ਗੱਡੀ 'ਚ ਵੀ ਹਾਹਾਕਾਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਇਹਨੂੰ ਦੇਖਣ ਲਈ, ਕਿਉਂਕਿ ਇੱਕ ਡਿਵਾਈਡਰ ਤੇ ਚੜ੍ਹ ਗਈ ਸੀ, ਧੁੰਦ ਸੀ, ਰਾਤ 11, 11:30 ਵਜੇ ਦਾ ਵਕਤ ਸੀਗਾ। ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹੱਥਕੜੀ ਲਾਈ ਹੋਈ ਸੀ ਨਾਲ, ਉਹਦੇ ਹੱਥ 'ਚੋਂ ਹੱਥਕੜੀ ਛੁਡਾ ਕੇ ਖਿੱਚ ਕੇ ਉਹਨੂੰ ਇੰਜਰਡ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਰਾਤ ਤੋਂ ਹੀ ਇੱਕ massive manhunt across the district launch ਕੀਤੀ ਗਈ ਜੀ, ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਏ ਦੇ ਵਿੱਚ ਕਵਰ ਕੀਤਾ ਗਿਆ, ਜਿਹੜਾ ਆਪਣਾ ਅਲੱਗ-ਅਲੱਗ ਏਰੀਏ 'ਚ ਨਾਕੇ ਲਾਏ ਗਏ SHO ਸਾਰੇ ਜੀਓਸ ਦੇ। ਤੇ ਸਵੇਰੇ ਤਕਰੀਬਨ 6 ਤੋਂ 6:30 7 ਦੇ ਵਿੱਚ ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ police ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਦਿਖਿਆ। ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਪਿੱਛੇ ਭੱਜਿਆ। ਤਿੰਨ ਸਾਡੇ ਜਿਹੜੇ SHOs ਦੀ ਟੀਮ ਸੀਗੀ, ਆਪਣਾ ਇੰਸਪੈਕਟਰ ਯੋਗੇਸ਼ ਕੁਮਾਰ, SHO city Amarinder ਤੇ ਨਾਲ CIA incharge, ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ। ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ, ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ, ਉਸ ਤੋਂ ਬਾਅਦ ਵੀ ਇਹ ਗਿਰਿਆ ਹੋਇਆ ਫਾਇਰਿੰਗ ਕਰਦਾ ਰਿਹਾ ਤੇ ਰੁਕਿਆ ਨਹੀਂ ਬਿਲਕੁਲ ਵੀ। ਤਕਰੀਬਨ 6 ਤੋਂ 7 ਰਾਊਂਡ ਇਹਨੇ police ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ 'ਚ ਇਹ ਇੰਜਰਡ ਹੋ ਗਿਆ। ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ, ਉੱਥੇ ਲੈ ਕੇ ਜਾਇਆ ਗਿਆ। 15 ਤੋਂ 20 ਮਿੰਟ ਇਹਦਾ ਉੱਥੇ ਇਲਾਜ ਚੱਲਿਆ। ਇਹ ਸੈਮੀ ਕੌਨਸ਼ੀਅਸ ਸੀਗਾ ਕਾਫੀ ਉਦੋਂ, ਪਰ ਜਦੋਂ ਨਹੀਂ ਇਹਦਾ ਉਹਨਾਂ ਤੋਂ ਇਲਾਜ ਹੋਇਆ ਤਾਂ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਜਿਹੜਾ ਆਪਣਾ ਸਰਕਾਰੀ ਹਸਪੀਟਲ ਆ ਉੱਥੇ ਲੈ ਕੇ ਜਾਇਆ ਜਾਵੇ। ਉੱਥੇ ਜਦੋਂ ਲੈ ਕੇ ਗਏ ਜੀ, ਉੱਥੇ ਦੀ ਦੌਰਾਨ ਇਲਾਜ ਡੈਥ ਹੋ ਗਈ। So these are the facts.
Sir, ਇੱਕ ਸਵਾਲ ਹੈ, ਹਥਿਆਰ ਕਿੱਥੋਂ ਆਇਆ?
ਫਰਾਰ ਹੋ ਗਿਆ ਸੀ, ਹਥਿਆਰ ਕਿੱਥੋਂ ਆਇਆ ਇਹਦੇ ਕੋਲ?
ਅਰੈਸਟ ਜਿਹੜਾ ਹੈਗਾ ਜੀ, ਅਰੈਸਟ ਇਹਦਾ ਇਹ ਵੈਸਟ ਬੰਗਾਲ ਤੋਂ ਕੀਤਾ ਗਿਆ ਸੀ 3-4 ਦਿਨ ਪਹਿਲਾਂ। ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕੀਤਾ ਸੀਗਾ ਜੀ, ਉਹ ਤਾਂ 3-4 ਦਿਨ ਪਹਿਲਾਂ ਵੈਸਟ ਬੰਗਾਲ ਤੋਂ ਅਰੈਸਟ ਕੀਤਾ।
ਸਰ, ਜਦੋਂ ਫਰਾਰ ਹੋਇਆ ਤਾਂ ਫਿਰ ਹਥਿਆਰ ਕਿੱਥੋਂ ਆ ਗਿਆ?
ਅਗਰ ਉਹ ਕਸਟਡੀ ਦੇ ਵਿੱਚ ਹੈਗਾ ਸੀ, ਫਿਰ ਉਹਨਾਂ ਕੋਲ ਹਥਿਆਰ ਕਿੱਥੋਂ ਆਇਆ?
ਨਹੀਂ, ਹਥਿਆਰ ਮੈਂ ਤੁਹਾਨੂੰ ਦੱਸ ਰਿਹਾ ਤਕਰੀਬਨ 6 ਤੋਂ 7 ਘੰਟੇ ਫਰਾਰ ਰਿਹਾ ਇਹ ਤਕਰੀਬਨ। ਤਾਂ ਹੁਣ ਇਹਨੇ ਜੀ, ਹਾਂਜੀ, ਹੱਥਕੜੀ ਹਾਂ, ਜਿਹੜੀ ਖੋਹ ਕੇ ਲੈ ਕੇ ਭੱਜਿਆ ਸੀਗਾ ਉਹ ਸੀਗੀ ਇਹਦੇ ਕੋਲ ਇੱਕ ਹੱਥ ਨੇ ਉਹਦੇ ਨਾਲ, ਮਤਲਬ ਨਹੀਂ ਹੁਣ ਮੌਕੇ ਤੇ ਉਸ ਟਾਈਮ ਨਹੀਂ, ਮਤਲਬ ਇਹ ਵੀ ਇਹਨੇ ਖੋਲੀ ਹੋਵੇ, ਕੀ ਕਰਿਆ ਹੋਵੇ ਸਾਨੂੰ ਪਤਾ ਨਹੀਂ 6-7 ਘੰਟੇ 'ਚ, ਪਰ ਉਦੋਂ ਜਿਹੜਾ ਹੈਗਾ ਇਹ ਹਿੱਟ ਕਰਕੇ ਜ਼ਰੂਰ ਭੱਜਿਆ ਉਹਦੇ ਨਾਲ।
ਤੇ ਹੱਥਕੜੀ ਲੱਗੀ ਸੀਗੀ ਜੀ? ਹੱਥਕੜੀ ਲੱਗੀ ਸੀ?
ਤੇ ਕੁਝ ਪਤਾ ਲੱਗਿਆ ਜੀ?
ਕੋਈ ਇਹਦੇ ਨਾਲ ਦੇ ਸਾਥੀ ਦਾ ਪਤਾ ਲੱਗਾ ਵੀ ਕਿਹਨੇ ਭਜਾਇਆ ਸੀਗਾ? ਕੋਈ ਨਾਲ ਲੋਜਿਸਟੀਕਲ ਸਪੋਰਟ?
ਨਹੀਂ, ਉੱਥੇ ਮੌਕੇ ਤੇ ਕੋਈ ਨਹੀਂ ਸੀਗਾ। ਉੱਥੇ ਜਿਹੜੀ police ਪਾਰਟੀ ਸੀ ਉਹਦੇ ਤੇ ਹੀ ਹਮਲਾ ਕੀਤਾ ਸੀ ਇਹਨੇ। ਬਾਕੀ ਜੇ ਹੁਣ ਇਹਨੂੰ ਕੋਈ ਬਾਅਦ ਚ ਕੋਈ ਸਪੋਰਟ ਮਿਲੀ ਹੋਊਗੀ ਉਹਦੇ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹਦੀ ਇੱਕ FIR ਦਰਜ ਕੀਤੀ ਹੋਈ ਹੈ ਜੀ, ਜਿਹੜਾ ਜੇ ਹੁਣ ਐਨਕਾਊਂਟਰ ਹੋਇਆ ਉਹਦੀ ਨਵੀਂ ਅਸੀਂ FIR ਦਰਜ ਕਰ ਰਹੇ ਹਾਂ, ਤੇ ਦੋਨਾਂ ਦੀ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਦਾ ਰੋਲ ਆਊਗਾ ਤਾਂ ਉਹ ਵੀ ਵਾਚਿਆ ਜਾਊਗਾ।
ਤੇ police ਵਾਲਾ ਕੋਈ
ਸਰ, ਇਹ ਫੜਿਆ ਕਿੱਥੇ ਸੀ
ਪੁਲਿਸ ਵੀ ਜ਼ਖਮੀ ਹੋਇਆ
ਇੰਜਰਡ ਹੋਇਆ
ਇੱਕਦਮ ਇਹ?
ਜੀ ਇਹਦੇ ਚ?
ਅਟੈਕ ਜਾਂ?
police ਵਾਲਾ ਹਾਂਜੀ, ਸਪਿੰਦਰ ਹੈਗਾ ਮੁੰਡਾ, ਉਹਦੇ ਗੋਲੀ ਲੱਗੀ ਹੈ ਜੀ।
ਸਰ, ਇਹ ਫੜਿਆ ਕਿੱਥੇ ਗਿਆ? ਇੱਥੋਂ ਭੱਜ ਰਿਹਾ ਸੀ ਕਿ ਇਹ ਕਿਤੇ ਭੱਜਣ ਦੀ ਫਿਰਾਕ 'ਚ ਸੀਗਾ?
ਨਹੀਂ, ਇੱਥੇ ਤੁਹਾਨੂੰ ਮੈਂ ਜਿੱਦਾਂ ਦੱਸ ਰਿਹਾ ਜੀ ਵੀ ਰਾਤ ਤੋਂ ਹੀ ਸਾਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਨਾਕੇ ਲਗਾ ਕੇ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਕੇ SHOs ਨੂੰ ਦਿੱਤੀਆਂ ਹੋਈਆਂ ਸੀਗੀਆਂ, ਨਾਲ ਜਿਹੜੇ ਜਿੰਨੇ ਆਪਣੇ ਇੰਸਪੈਕਟਰ ਵਗੈਰਾ ਲਾਈਨ 'ਚ ਹੈਗੇ ਆ, DPO 'ਚ ਹੈਗੇ ਆ, ਉਹ ਸਾਈਬਰ ਕ੍ਰਾਈਮ ਵਾਲੇ, ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨੂੰ ਨੈਬ ਕੀਤਾ ਜਾ ਸਕੇ। ਤੇ ਉਸੇ ਉਹਦੇ ਦੌਰਾਨ ਜਿਹੜੀ ਮੈਨਹੰਟ ਦੇ ਦੌਰਾਨ ਇਹਦੇ ਨਾਲ ਜਿਹੜਾ ਹੈਗਾ ਐਨਕਾਊਂਟਰ।
ਤੇ ਐਨਕਾਊਂਟਰ ਇਸ ਜਗ੍ਹਾ ਤੇ
ਤੇ ਕਿੰਨੀ ਕੁ police ਨਾਲ ਸੀ ਕਿ ਜਦ ਇਹਨੂੰ ਕਿਹਾ ਕਿ ਚੈਸਟ ਪੇਨ ਹੋ ਰਹੀ ਹੈ, ਕਿੰਨੀ ਕੁ police ਨਾਲ ਗਈ ਹੋਈ ਸੀ ਇਹਦੇ?
ਜੀ ਹਾਂਜੀ, ਤਿੰਨ ਮੁਲਾਜ਼ਮ ਸੀਗੇ ਜਿਹੜੇ ਰਾਤ ਉੱਥੇ ਹੀ ਸੀਗੇ, ਜਿਹੜੇ ਇਮੀਡੀਏਟਲੀ ਜਿਨ੍ਹਾਂ ਨੇ ਇਹਨੂੰ ਅਟੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ।
ਤੇ ਸਰ, ਕਿੰਨੇ ਕੁ ਫਾਇਰ ਹੋਏ ਨੇ?
ਤੇ police ਪਾਰਟੀ ਨੇ ਇੱਥੇ ਦੇਖਿਆ, ਇੱਥੇ ਐਨਕਾਊਂਟਰ ਹੋਇਆ ਜੀ?
ਕਿੰਨੇ ਰਾਉਂਡ ਕਿੰਨੇ ਰਾਉਂਡ ਫਾਇਰ ਹੋਏ?
ਨਹੀਂ ਜਿੱਥੇ, ਹਾਂਜੀ, ਅਰਾਊਂਡ ਤਕਰੀਬਨ ਇਹਨੇ 607 ਕੀਤੇ ਆ ਜੀ, 9 ਤੋਂ 10 police ਪਾਰਟੀ ਵੱਲੋਂ ਕੀਤੇ ਗਏ, ਪਰ ਐਗਜ਼ੈਕਟ ਨਹੀਂ ਹਲੇ, ਹੋਰ ਦੇਖ ਲੈਂਦੇ ਹਾਂ ਖੋਲ ਕਿੰਨੇ ਪਏ ਜਾਂ ਕਿੰਨੇ ਕਿੰਨੇ ਹੋਏ, ਉਹ ਤੁਹਾਨੂੰ ਅਲੱਗ ਤੋਂ ਬਰੀਫ ਕਰ ਦਾਂਗੇ ਜੀ।
ਪਰ ਇੱਥੇ ਲੁਕਣ ਦੀ ਕੋਸ਼ਿਸ਼ ਕਰ ਰਹੇ ਸੀ ਜਦੋਂ police ਪਾਰਟੀ।
ਐਨਕਾਊਂਟਰ ਯਹੀ ਹੁਆ?
ਨਹੀਂ, ਲੋਕਾਂ ਦੀ ਨਹੀਂ ਜੀ, ਉੱਥੋਂ ਤਾਂ ਨਿਕਲ ਰਿਹਾ ਸੀਗਾ ਤਾਂ ਕਿਸੇ ਨੂੰ ਸ਼ੱਕ ਪਿਆ ਵੀ ਇਹ ਹੈਗਾ, ਫਿਰ ਇਹ ਕਾਫੀ ਦੌੜਿਆ, ਇਹਦੇ ਮਗਰ police ਪਾਰਟੀ ਦੌੜੀ, ਤਾਂ ਉਹਦੇ ਦੌਰਾਨ ਜਿਹੜਾ ਹੈਗਾ ਇਹਦਾ ਐਨਕਾਊਂਟਰ।
ਇਹ ਕਿਸੇ ਵਹੀਕਲ ਸੀ ਕਿ ਪੈਦਲ?
ਨਹੀਂ, ਪੈਦਲ ਪੈਦਲ।
ਜਿਹੜਾ ਵੈਪਨ ਮਿਲਿਆ ਇਹਦੇ ਕੋਲੋਂ, ਕਿਹੜਾ ਵੈਪਨ ਹੈ?
30 ਬੋਰ ਦਾ ਜੀ।
ਦੇਸੀ ਹੈ ਜਾਂ?
ਨਹੀਂ, 30 ਬੋਰ ਦਾ ਪ੍ਰੋਪਰ ਵੈਪਨ ਹੈਗਾ ਜੀ, ਹਾਂ, ਉਹ ਕੱਟਾ ਟਾਈਪ ਨਹੀਂ ਹੈ, ਮਤਲਬ ਵੈਪਨ ਹੈ।